ਇਹ ਕਾਲਜ ਦੀ ਲੈਂਡ ਹੈ ਜੀ, ਜਿਹੜੀ ਆਪਣਾ ਇਹਨਾਂ ਦੇ ਉਹਦੇ ਤੇ ਦਿੱਤੀ ਜਾਂਦੀ ਹੈ ਰੈਂਟ ਤੇ। ਇੱਥੇ ਲੋਕ ਸਬਜ਼ੀ ਬੀਜਦੇ ਨੇ, ਸਬਜ਼ੀ, ਝੋਨਾ, ਇਸ ਕਮਾਈ ਦਾ ਸਾਧਨ ਹੈ। ਬਾਕੀ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਕਾਲਜ ਕੀ ਕੀ। ਇਹ ਦਰਖਤ ਲੱਗੇ ਹੋਏ ਕਿੰਨੇ ਸਾਰੇ। ਇਹ ਵੀ ਕਾਲਜ ਦਾ, ਪਬਲਿਕ ਕਾਲਜ ਸਮਾਣਾ ਦਾ ਗਰਲ ਹੋਸਟਲ। ਸਾਹਮਣੇ ਨੈਟ ਤੇ ਤੁਸੀਂ ਦੇਖ ਰਹੇ, ਇੱਥੇ ਕ੍ਰਿਕਟ ਦੀ ਪ੍ਰੈਕਟਿਸ ਕਰਦੇ। ਬਹੁਤ ਵਧੀਆ ਕਾਲਜ ਦੀ ਜਗ੍ਹਾ। ਉਹ ਦੇਖੋ ਸਾਹਮਣੇ ਪਿੱਚ ਵੀ ਹੈਗੀ ਏ ਕਾਲਜ ਦੀ, ਕ੍ਰਿਕਟ ਦੀ ਪਿੱਚ, ਨਾਲ ਫੁੱਟਬਾਲ, ਵਾਲੀਬਾਲ। ਉਹ ਪਰੇ ਕਮਰੇ ਬਣੇ ਹੋਏ ਹਨ ਜਿਹਦੇ ਵਿੱਚ ਸਮਾਨ ਰੱਖ ਲੈਂਦੇ ਨੇ ਆਪਣਾ ਬੱਚੇ ਜਿਹੜੇ ਖੇਡਦੇ ਨੇ। ਰੋਲਰ ਵੀ ਪਿਆ ਇੱਥੇ। ਆ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਜੰਪ ਲਾਇਆ ਜਾਂਦਾ। ਇਹ ਸਟੇਜ ਪਬਲਿਕ ਕਾਲਜ ਸਮਾਣਾ ਦੀ। ਗਰਾਊਂਡ, ਲੋਕੀ ਸੈਰ ਕਰ ਰਹੇ ਨੇ। ਬਹੁਤ ਵਧੀਆ ਸਾਡੇ ਸਮਾਣੇ ਨੂੰ ਸੌਗਾਤ ਮਿਲੀ ਹੋਈ ਹੈ, ਜੋ ਕਿ ਬਹੁਤ ਹੀ ਵਧੀਆ। ਪਬਲਿਕ ਕਾਲਜ ਸਮਾਣਾ ਖੇਡ ਮੈਦਾਨ। ਉਸ ਸਾਈਡ ਵਾਲੀਬਾਲ ਦਾ ਗਰਾਊਂਡ। ਇਹ ਹੋ ਗਿਆ ਜੀ ਆਪਣਾ ਇਨਡੋਰ ਸਟੇਡੀਅਮ, ਜਿਹਦੇ ਟੈਨਿਸ ਤੇ ਖੇਡੇ ਜਾਂਦੇ ਨੇ। ਛੋਟੇ ਛੋਟੇ ਬੱਚੇ ਆ ਰਹੇ ਨੇ ਸੈਰ ਕਰਨ।
ਆਹ ਦੇਖੋ, ਬੱਚਿਆਂ ਨੂੰ ਦੱਸਿਆ ਜਾਂਦਾ ਵੀ ਇਹ ਕਾਹਦੇ ਟਰੀਜ਼ ਨੇ। ਆਹ ਦੇਖੋ, ਜਿਵੇਂ ਤੇ ਲੱਗਿਆ ਹੋਇਆ ਕਚਨਾਰ। ਇਹ ਪਾਣੀ ਆ ਰਿਹਾ ਉਧਰੋਂ, ਜੋ ਕਿ ਖੇਤਾਂ 'ਤੇ ਦਰਖਤਾਂ ਨੂੰ ਲਾਇਆ ਜਾਂਦਾ। ਉੱਧਰ ਸਾਰੇ ਐਕਸਰਸਾਈਜ਼ ਕਰਦੇ। ਉਧਰ ਸ਼ੋਰਟ ਟੈਨਿਸ ਦਾ ਇਹ ਬਿਲਡਿੰਗ ਹੈ। ਇਹ ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ। Tennis ground indoor. ਮਾਨਯੋਗ ਪਬਲਿਕ ਕਾਲਜ ਸਮਾਣਾ ਦੇ ਇਨਡੋਰ ਸਟੇਡੀਅਮ ਦਾ ਉਦਘਾਟਨ ਮਾਨਯੋਗ ਮਹਾਰਾਣੀ ਪ੍ਰਨੀਤ ਕੌਰ, ਸਾਬਕਾ ਵਿਦੇਸ਼ ਮੰਤਰੀ, ਰਾਜ ਮੰਤਰੀ, ਭਾਰਤ ਸਰਕਾਰ ਕਰ ਕਮਲਾਂ ਨਾਲ ਮੰਗਲਵਾਰ ਦੋ ਹਜ਼ਾਰ ਉੱਨੀ 'ਚ। ਇੱਥੇ ਇਨਡੋਰ ਗੇਮਾਂ ਹੁੰਦੀਆਂ ਜੀ ਸਾਰੀਆਂ। ਗਰੀਨਰੀ ਬਹੁਤ ਇੱਥੇ, ਬਹੁਤ ਜ਼ਿਆਦਾ ਸਮਾਣੇ ਨੂੰ ਸੁਗਾਤ ਹੈ ਸਮਾਣੇ ਵਾਸਤੇ। ਉਹ ਸਾਹਮਣੇ ਮਾਲੀ ਦੇ ਕੁਆਟਰ ਨੇ। ਇੱਧਰ ਆਪਾਂ ਗਰਾਊਂਡ 'ਚੋਂ ਹੁਣ ਕਾਲਜ ਵਾਲੀ ਸਾਈਡ ਜਾ ਰਹੇ ਹਾਂ। ਇੱਥੇ ਇਸ ਜਗ੍ਹਾ ਤੇ ਪੁਰਾਣਾ ਗਰਾਊਂਡ ਹੁੰਦਾ ਸੀ, ਜੋ ਕਿ ਹੁਣ ਉੱਧਰ ਚਲਾ ਗਿਆ ਜਿੱਧਰੋਂ ਆਪਾਂ ਆਏ ਹਾਂ। ਬਹੁਤ ਵਧੀਆ ਲੱਗਦਾ ਜਦੋਂ ਸਵੇਰੇ ਸੈਰ ਕਰੀਦੀ ਇੱਥੇ, ਪੰਛੀਆਂ ਦੀ ਆਵਾਜ਼ਾਂ ਸਵੇਰੇ ਸਵੇਰੇ ਬਹੁਤ ਜ਼ਿਆਦਾ ਵਧੀਆ ਵਧੀਆ ਆ ਰਹੀਆਂ ਹੁੰਦੀਆਂ ਨੇ। ਆ ਪਬਲਿਕ ਕਾਲਜ ਦਾ ਕਾਲਜ ਆਫ ਐਜੂਕੇਸ਼ਨ। ਇਹ ਹੈ ਜੀ public ਕਾਲਜ the public college of education.
ਇਹ ਜਗ੍ਹਾ ਇੰਜੀਨੀਅਰਿੰਗ ਕਾਲਜ ਵਾਸਤੇ ਕਵਰ ਕੀਤੀ ਹੋਈ ਹੈ। ਆ ਤਾਰਾਂ ਲੱਗੀਆਂ ਦੇਖ ਰਹੇ ਹੋ ਤੁਸੀਂ ਇਸ ਦੇ ਅੰਦਰ। ਉਹ ਸਾਹਮਣੇ ਸਾਡਾ ਗਰੁੱਪ ਜਾ ਰਿਹਾ। ਮੈਂ ਲੇਟ ਹੋ ਗਿਆ ਬਲੌਗ ਬਣਾਉਣ ਦੇ ਚੱਕਰ 'ਚ। ਉਹ ਜਾ ਰਹੇ ਨੇ, ਡਾਕਟਰ ਸਾਹਿਬ ਨੇ ਨਾਲ, ਸੇਲਾ ਮਿਲ ਦੇ ਮਾਲਕ ਜਗਦੀਸ਼ ਜੀ ਨਾਲ ਨੇ ਉਹਨਾਂ ਦੇ ਹਰੀਸ਼ ਜੀ। ਇਹ ਵੀ ਸਵਿਮਿੰਗ ਪੂਲ, ਇਹ ਰਸਤਾ ਜਾਂਦਾ ਪ੍ਰਤਾਪ ਕਲੋਨੀ ਨੂੰ, ਜੋ ਜਨਰੇਟਰ ਰੱਖਿਆ ਹੋਇਆ ਆਪਣਾ। ਚੇਤਾਵਨੀ ਆਪ ਸੀਸੀਟੀਵੀ ਕੈ। ਆ ਜੀ ਸਵਿਮਿੰਗ ਪੂਲ ਕਾਲਜ ਦਾ। ਪਹਿਲਾਂ ਇੱਥੇ ਲਾਇਬ੍ਰੇਰੀ ਹੁੰਦੀ ਸੀ, ਉਹ ਪਿੱਛੇ ਲਾਇਬ੍ਰੇਰੀ ਹਜੇ ਵੀ ਹੈਗੀ। ਜਨਰੇਟਰ ਇਹ ਹੈ ਜੀ ਲਾਈਟਾਂ ਠੀਕ ਕਰਨ ਵਾਸਤੇ। ਇਹ ਝੌਂਪੜੀ ਨੁਮਾ ਤੁਸੀਂ ਦੇਖ ਰਹੇ ਹੋ ਜਿਹੜਾ, ਇੱਥੇ ਹੀ ਝੌਂਪੜੀ ਨੁਮਾ, ਇੱਥੇ ਅਸੀਂ ਸਾਰੇ ਬੈਠਦੇ ਹਾਂ ਜੀ। ਅਸੀਂ ਪੰਖਾ ਵੀ ਲਵਾਇਆ ਹੋਇਆ ਇੱਥੇ ਪਰਮਿਸ਼ਨ ਲੈ ਕੇ ਕਾਲਜ ਵਾਲਿਆਂ ਤੋਂ। ਉਹ ਸਾਹਮਣੇ ਫੁਆਰਾ ਹੈ ਜੀ, ਜੋ ਕਿ ਸਾਜਨ ਲੜਕੇ ਦੀ ਡੈਥ ਹੋ ਗਈ ਸੀ ਬੰਬ 'ਚ, ਉਹਦੇ 'ਚ ਉਹਦੀ ਯਾਦ 'ਚ ਬਣਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਇੱਥੇ ਪੜ੍ਹਦਾ ਹੁੰਦਾ ਸੀ ਉਹ। ਆਹ ਲਾਇਬ੍ਰੇਰੀ ਆ ਗਈ ਜੀ ਸਾਹਮਣੇ, ਉਧਰ ਕੰਟੀਨ ਆ ਗਈ ਜੀ। ਕੰਟੀਨ ਉਵੇਂ ਹੀ ਹੈ ਜਿਵੇਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਦਾ। ਤੇਜਵੀਰ ਸਿੰਘ ਆਈ ਏ ਐਸ। ਇਹ ਜਿਨ੍ਹਾਂ ਨੇ ਕੰਟੀਨ 'ਚ ਬੈਠਣ ਦੀ ਜਗ੍ਹਾ ਉਦੋਂ ਨਹੀਂ ਸੀ ਹੁੰਦੀ। ਉਹ ਸਾਹਮਣੇ ਮਿਊਜ਼ਿਕ ਰੂਮ।
ਕਾਲਜ ਬਾਅਦ ਚ ਦੇਖਦੇ ਹਾਂ, ਪਹਿਲਾਂ ਆਪਾਂ ਇੱਧਰ ਸਟੇਡੀਅਮ ਤੇ ਬਾਕਸਿੰਗ ਸਭ ਤੋਂ ਵਧੀਆ ਸਮਾਣੇ 'ਚ। ਸਾਡੇ 'ਚ ਰਾਮ ਬਾਕਸਰ ਜੀ ਹੁੰਦੇ ਸੀ, ਉਹਨਾਂ ਨੇ ਉਹ ਅਮਰੀਕਾ ਚਲੇ ਗਏ ਨੇ। ਵਿਜੇਂਦਰ ਦੇ ਨਾਲ ਜਿਹੜੇ ਹੁੰਦੇ ਸੀ ਰਾਮ ਬਾਕਸਰ, ਬਹੁਤ ਜ਼ਿਆਦਾ ਇੱਥੋਂ ਉਹਨਾਂ ਨੇ ਖਿਡਾਰੀ ਕੱਢੇ। ਹੁਣ ਵੀ ਇੱਧਰ ਲਾਨ ਟੈਨਿਸ ਦਾ ਕੋਰਟ ਆ ਗਿਆ ਜੀ, ਪਰ ਵਿੱਚ ਕ੍ਰਿਕਟ ਖੇਡਿਆ ਜਾ ਰਿਹਾ। ਗਰੀਨਰੀ ਬਹੁਤ ਜ਼ਿਆਦਾ ਹੈ ਕਾਲਜ ਦੀ। ਹੈ ਤੇ ਲਾਨ ਟੈਨਿਸ ਦਾ ਗਰਾਊਂਡ ਹੈ। ਬੱਚੇ ਖੇਡ ਰਹੇ ਨੇ। ਇੱਧਰ ਬਾਕਸਿੰਗ ਕੋਰਟ, ਬਾਕਸਿੰਗ ਦਾ ਗਰਾਊਂਡ ਹੁਣ ਤੇ ਸ਼ਾਇਦ ਬੰਦ ਪਿਆ, ਪਰ ਤੁਹਾਨੂੰ ਦਿਖਾਉਂਦੇ ਹਾਂ ਬਾਰੀ ਚੋਂ। ਆਹ ਦੇਖੋ, ਉਹ ਰਾਮ ਬਾਕਸਰ ਜੀ ਦੀ ਲੱਗੀ ਹੋਈ ਪੁਰਾਣੀ ਤਾਂ ਵਿਜੇਂਦਰ ਵੀ ਹੈਗਾ। ਇਹ ਜੀ ਬਾਕਸਿੰਗ ਦਾ ਗਰਾਊਂਡ ਹੈ। ਉਹ ਸਾਹਮਣੇ ਸਾਰੇ ਇਕਵਿਪਮੈਂਟ ਲੱਗੇ ਹੋਏ ਨੇ। ਬਾਕੀ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ। ਇਹ ਰੱਸੇ ਦੇ ਉੱਪਰ ਲਟਕਦੇ ਨੇ ਬੱਚੇ, ਇਹਨੂੰ ਚਲਾਉਂਦੇ ਨੇ ਜਦੋਂ। ਹੈ ਵੀ ਉਹ ਉਹ ਟਾਇਰ ਨੇ ਜਿਹੜੇ ਬੱਚੇ ਪਲਟਦੇ ਨੇ, ਇੱਥੇ ਪ੍ਰੈਕਟਿਸ ਕਰਦੇ ਨੇ, ਲਮਕਦੇ ਨੇ। ਉਹ ਸਾਹਮਣੇ ਦੇਖੋ ਤੁਸੀਂ, ਲਮਕਣ ਵਾਸਤੇ ਬਣੀ ਹੋਈ ਹੈ। ਇੱਧਰ ਆ ਗਿਆ ਜੀ, ਜਿਹੜੇ ਇਸ ਗੇਟ 'ਚ ਆਉਂਦੇ ਨੇ, ਇਹਦੇ ਤਿੰਨ ਗੇਟ ਨੇ ਜੀ ਕਾਲਜ ਦੇ। ਇੱਕ ਆਹ ਆ ਗਿਆ ਜੀ, ਇੱਕ ਉਹ ਪ੍ਰਤਾਪ ਕਲੋਨੀ ਵਾਲਾ ਜਿਹੜਾ ਤੁਹਾਨੂੰ ਦਿਖਾਇਆ, ਇੱਕ ਮੇਨ ਗੇਟ ਦਿਖਾਵਾਂ। ਇਹ ਸਾਈਕਲ ਸਟੈਂਡ ਆ ਗਿਆ ਜੀ। ਇਹ ਸਾਡਾ ਸਕੂਲ ਆ ਗਿਆ ਜੀ, ਜਿੱਥੇ ਮੈਂ ਪੜ੍ਹਦਾ ਹੁੰਦਾ ਸੀ, Model Public Senior Secondary School.
ਛੋਟੇ ਹੁੰਦੇ ਬਹੁਤ ਸ਼ੌਂਕ ਹੁੰਦਾ ਸੀ ਛੁੱਟੀ ਦਾ। ਇੱਕ ਵਾਰੀ ਕਾਲਜ ਵਾਲਿਆਂ ਨੇ ਸਟ੍ਰਾਈਕ ਕੀਤੀ ਸੀ ਅਤੇ ਉਹ ਜਦੋਂ ਇੱਧਰੋਂ ਰੌਲਾ ਪੈਂਦਾ ਸੀ, ਅਸੀਂ ਖੁਸ਼ ਹੋ ਜਾਂਦੇ ਹੁੰਦੇ ਸੀ। ਆਹ ਗੇਟ 'ਚੋਂ ਆਉਂਦੇ ਹੁੰਦੇ ਸੀ ਅੰਦਰ। ਇਹ ਹੋਮ ਸਾਇੰਸ ਦਾ ਜੀ, ਹੋਮ ਸਾਇੰਸ ਜਿਵੇਂ ਆਪਾਂ ਕੁਛ ਵੀ ਬਣਾਉਣਾ ਕਰਨਾ ਸਿੱਖਦੇ ਹਾਂ ਜੀ। ਉਹ ਐਨ ਸੀ ਸੀ ਦਾ ਆਰਮੀ ਵਿੰਗ ਹੈ ਜੀ, ਉਹ ਗੇਟ ਹੈ ਜੀ। ਇਹ ਜੀ public college, public school, model public school, ਜਿੱਥੇ ਅਸੀਂ ਪੜ੍ਹਦੇ ਰਹੇ ਹਾਂ। ਉਹ ਐਨ ਸੀ ਸੀ ਦਾ ਆਫਿਸ ਆ ਗਿਆ ਜੀ ਸਾਹਮਣੇ, ਦੇਖੋ ਤੁਸੀਂ। ਹੁਣ ਆਪਾਂ ਵਾਪਸ ਕਾਲਜ ਵਾਲੇ ਪਾਸੇ ਚੱਲਦੇ ਹਾਂ, ਜਿੱਧਰ ਕਲਾਸਾਂ ਲੱਗਦੀਆਂ। ਕਲਾਸਾਂ ਹੀ ਬਹੁਤ ਲਾਈਆਂ। ਇੱਥੇ ਹੁੰਦੀ ਸੀ ਸਾਡੀ ਕਲਾਸ। ਮੇਰੇ ਮੰਮਾ ਵੀ ਇੱਥੇ ਪੜ੍ਹਾਉਂਦੇ ਹੁੰਦੇ ਸੀ ਐਸ ਐਸ ਅਤੇ ਇੰਗਲਿਸ਼। ਬਹੁਤ ਕੁੱਟ ਖਾਧੀ। ਪਿਛਲੇ ਦਿਨਾਂ 'ਚ ਮੈਂ ਲੇਖ ਵੀ ਲਿਖਿਆ ਸੀ ਆਪਣੀ ਮੰਮਾ ਦੇ। ਮੇਰੇ ਮੰਮਾ ਨੇ ਮੈਨੂੰ ਬਹੁਤ ਕੁੱਟ ਵੀ ਬਹੁਤ ਪਈ ਏ ਅਤੇ ਜਦੋਂ ਘਰ ਹੁੰਦੇ ਸੀ ਤਾਂ ਮਾਂ, ਅਤੇ ਜਦੋਂ ਕਾ ਸਕੂਲ 'ਚ ਹੁੰਦੇ ਸੀ ਉਦੋਂ ਟੀਚਰ। ਬਹੁਤ ਸੋਹਣੀਆਂ ਸੋਹਣੀਆਂ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਜੀ। ਉਹ ਸਾਹਮਣੇ ਕਾਲਜ ਦੀ ਬਿਲਡਿੰਗ ਹੈ। ਉਹ ਸਟੇਡੀਅਮ ਹੈ ਸਾਹਮਣੇ, ਆਊਟਡੋਰ। ਸੰਤ ਰਾਮ ਸਿੰਗਲਾ ਐਮ ਪੀ। ਇਹ ਆ ਗਿਆ ਆਊਟਡੋਰ ਸਟੇਡੀਅਮ। ਡਾਂਸ ਭੰਗੜਾ, ਮਾਂ ਬੋਲੀ ਸਾਡੀ, ਸਾਡਾ ਮਾਣ। Music, peace begins with a smile, theatre life. ਸਰੀਰ ਮਰ ਜਾਂਦਾ ਹੈ ਪਰ ਵਿਚਾਰ ਨਹੀਂ ਮਰਦੇ, ਭਗਤ ਸਿੰਘ। ਮਾਂ ਬੋਲੀ ਸਾਡੀ ਬੋਲੀ ਭੰਗੜਾ। ਫਿਰ ਆਪਾਂ ਇੱਕ ਨੰਬਰ ਗੇਟ, ਜਿਹੜਾ ਮੇਨ ਗੇਟ ਹੈ, ਉੱਧਰ ਆ ਗਏ ਜੀ। ਇੱਧਰ ਸਾਈਕਲ ਸਟੈਂਡ, ਪਹਿਲਾਂ ਸਾਈਕਲ ਸਟੈਂਡ ਬਾਹਰ ਹੁੰਦਾ ਸੀ, ਹੁਣ ਅੰਦਰ ਕਰਤਾ। ਗਰੀਨਰੀ ਬਹੁਤ ਇੱਥੇ ਜੀ, ਬਹੁਤ ਜ਼ਿਆਦਾ ਗਰੀਨਰੀ। ਉਹ ਸਾਹਮਣੇ ਆ ਗਈ ਜੀ ਕਾਲਜ ਦੀ ਬਿਲਡਿੰਗ।
ਬਹੁਤ ਵਧੀਆ, ਯਾਨੀ ਕਿ ਕਹਿਣ ਦਾ ਮਤਲਬ ਸੋਚਣੀ ਨਾ ਜਿਹੜੇ ਬੰਦੇ ਦੀ, ਬਹੁਤ ਵਧੀਆ ਸੋਚਣੀ ਹੈ ਵੀ ਹਾਂ ਕਿਸ ਤਰ੍ਹਾਂ ਹੋਣਾ ਚਾਹੀਦਾ। ਆਹ ਦੇਖੋ ਲਿਖਿਆ ਪਬਲਿਕ ਕਾਲਜ ਸਮਾਣਾ, ਵਿੱਚ ਥੋੜ੍ਹੇ ਥੋੜ੍ਹੇ ਪੌਦੇ ਉਹ ਹੋ ਚੁੱਕੇ ਨੇ ਖਰਾਬ। ਉਹ ਮੇਨ ਗੇਟ ਹੈ ਜੀ ਸਾਡਾ ਸਮਾਣੇ ਸ਼ਹਿਰ ਤੋਂ ਆਉਂਦਾ। ਇਹ ਵੀ ਸਾਡਾ ਪਬਲਿਕ ਕਾਲਜ ਸਮਾਣਾ ਜੀ। ਇਹ ਵੀ ਪਬਲਿਕ ਕਾਲਜ ਸਮਾਣਾ ਦਾ ਮੇਨ ਬਿਲਡਿੰਗ, ਉੱਧਰ ਅਸੀਂ ਪੜ੍ਹਦਾ ਰਹੇ ਜੀ। ਆਹ ਦੇਖੋ ਸਾਰਾ ਇੰਡੀਆ ਦਾ ਨਕਸ਼ਾ ਬਣਿਆ ਹੋਇਆ, ਉੱਧਰ Nepal, Arabian Sea, Bay of Bengal, Aravalli ਨਦੀ, ਗੋਲਡਨ ਕੱਛ, ਕ੍ਰਿਸ਼ਨਾ ਨਦੀ, ਗੋਦਾਵਰੀ ਨਦੀ, ਸਾਰੀਆਂ ਨਦੀਆਂ ਬਾਰੇ ਦੱਸਿਆ ਹੋਇਆ। ਪਾਰਕ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਰੁੱਖਾਂ ਬਾਰੇ ਲਿਖਿਆ ਹੋਇਆ, ਰੁੱਖ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਕਣ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਨ ਕਾਵਾਂ, ਕੁਝ ਰੁੱਖ ਯਾਰਾਂ ਵਰਗੇ ਲੱਗਦੇ ਚੁੰਮਾਂ ਤੇ ਗਲ ਲਾਵਾਂ, ਇੱਕ ਮੇਰੀ ਮਹਿਬੂਬਾ ਵਾਂਕਣ ਮਿੱਠਾ ਅਤੇ ਦੁਖਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਮੋਢੇ ਚੁੱਕ ਖਿਡਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਚੁੰਮਾਂ ਤੇ ਮਰ ਜਾਵਾਂ, ਕੁਝ ਰੁੱਖ ਜਦ ਵੀ ਰਲ ਕੇ ਚੁੰਮਣ ਤੇਜ਼ ਵਗਣ ਜਦ ਹਵਾਵਾਂ, ਸਾਂਝੀ ਬੋਲੀ ਸਭ ਰੁੱਖ ਰੁੱਖਾਂ ਦੀ ਦਿਲ ਕਰਦਾ ਲਿਖ ਜਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸਾਂ ਮੇਰੀ ਗੀਤ ਹੈ ਸੁਣਨਾ ਮੈਂ ਰੁੱਖ ਵਿੱਚ ਗਾਵਾਂ, ਰੁੱਖ ਤਾਂ ਮੇਰੀ ਮਾਂ ਵਰਗੇ ਨੇ ਜੂਨ ਰੁੱਖਾਂ ਦੀਆਂ ਛਾਵਾਂ। ਸ਼ਿਵ ਕੁਮਾਰ ਬਟਾਲਵੀ ਜੀ। ਇਹ ਬਈ ਸਾਡਾ ਕਾਲਜ। ਉਹ ਸਾਹਮਣੇ ਜਿਹੜੀਆਂ ਕਲਾਸਿਸ ਬਣ ਰਹੀਆਂ ਜੇ ਅੰਡਰ ਕੰਸਟਰਕਟ, ਉੱਥੇ ਹੁੰਦੀਆਂ ਸਾਡੀਆਂ ਕਲਾਸਾਂ, ਹੁਣ ਢਾਹ ਕੇ ਪਿੱਛੇ ਕਰਤੀਆਂ। ਮੈਂ ਇੱਥੇ ਆਇਆ ਸੀ ਨਾਈਨਟੀ ਸੈਵਨ 'ਚ, ਹਾਂ ਨਾਈਨਟੀ ਸੈਵਨ 'ਚ ਐਡਮਿਸ਼ਨ ਲਈ ਸੀ ਮੈਂ ਇੱਥੇ। ਮੈਂ ਲਿਆ ਸੀ ਆਰਟਸ ਵਿਦ ਮੈਥ ਇਕਨੋਮਿਕਸ। ਇਹ ਬਹੁਤ ਸੋਹਣੀ ਪਾਰਕ ਬਣੀ ਹੋਈ ਹੈ। ਜਦੋਂ ਇੱਥੇ ਫੁਹਾਰੇ ਚੱਲਦੇ ਹੁੰਦੇ ਨੇ ਬਹੁਤ ਸੋਹਣੀ ਲੱਗਦੀ। ਆਹ ਦੇਖੋ ਕਿਸ ਤਰ੍ਹਾਂ ਕਬੂਤਰ ਸਾਹਮਣੇ। Goddess Saraswati, the light of knowledge, hope and peace.
ਇਹ ਸਰਸਵਤੀ ਮਾਤਾ ਜੀ ਦੀ ਮੂਰਤੀ ਹੈ ਜੀ, ਕਿਉਂਕਿ ਪੜ੍ਹਾਈ ਦੇ ਵਿੱਚ ਸਰਸਵਤੀ ਮਾਤਾ ਜੀ ਬਹੁਤ ਬਖਸ਼ੇ। ਆਹ ਦੇਖੋ ਕਿੱਡੀ ਸੋਹਣੇ ਤਰੀਕੇ ਨਾਲ ਦਰਖਤ ਲਗਾਏ ਹੋਏ ਨੇ। ਗ੍ਰੀਨਰੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਗ੍ਰੀਨਰੀ। ਇਸੇ ਕਰਕੇ ਮੈਂ ਸਵੇਰੇ ਤਿੰਨ, ਸਾਢੇ ਤਿੰਨ, ਚਾਰ, ਸਵਾ ਚਾਰ ਇੱਧਰ ਹੀ ਆ ਜਾਂਦਾ ਸੈਰ ਕਰਨ। ਮਨ ਖੁਸ਼ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ, ਸਾਰਾ ਦਿਨ ਪੋਜ਼ੀਟਿਵਿਟੀ ਰਹਿੰਦੀ ਹੈ। ਤੁਹਾਨੂੰ ਮੈਂ ਦੱਸ ਰਿਹਾ ਸੀ ਵੀ ਇੱਥੇ ਨਾ ਬੱਚਿਆਂ ਨੂੰ ਉਹਦੇ ਬਾਰੇ ਵੀ ਪੜ੍ਹਾ, ਦਰਖਤਾਂ ਬਾਰੇ ਦੱਸਿਆ ਜਾਂਦਾ ਜੀ। ਆਹ ਦੇਖੋ ਸੁੱਖ ਚੈਨ ਦਾ ਦਰਖਤ, ਸੁੱਖ ਚੈਨ। ਬਾਕੀ ਸੋਲਰ ਸਿਸਟਮ ਸਾਰਾ ਲੱਗਾ ਹੋਇਆ ਹੈ। ਕਹਿਣਾ ਹੈ ਪੂਰਾ ਅਪਡੇਟ ਹੈ ਕਾਲਜ। ਇਹ ਕੰਪਿਊਟਰ ਤੇ ਬੁੱਕ ਸਟੋਰ, ਇਹ ਫੌਜੀ ਸਾਹਿਬ ਦਾ ਆ ਗਿਆ ਜੀ ਕਮਰਾ। ਉਹ ਫੌਜੀ ਸਾਹਿਬ ਠੀਕ ਹੋ? ਹੋਰ ਬੜੀ ਮਿੱਟੀ ਇਕੱਠੀ ਹੋਈ। ਅੱਛਾ ਅੱਛਾ ਜੀ, ਅੱਛਾ ਹਸਪਤਾਲ ਚੋਂ ਇੱਧਰੋਂ। ਹੂੰ ਹੂੰ ਹੋਰ ਫੌਜੀ ਸਾਹਿਬ ਕਿੰਨੇ ਸਾਲ ਹੋ ਗਏ ਫੌਜੀ ਸਾਹਿਬ ਇੱਥੇ? ਕਿੰਨੇ ਸਾਲ ਹੋ ਗਏ ਜੀ? ਦਸ ਸਾਲ ਹੋ ਗਏ। ਤੇ ਪਹਿਲਾਂ ਜੋਬ ਕਰਦੇ ਸੀ ਇਹ? ਪਹਿਲਾਂ ਆਰਮੀ ਸੀ। ਠੀਕ ਹੈ ਜੀ, ਠੀਕ ਹੈ। ਇਹ ਫੌਜੀ ਸਾਹਿਬ ਨੇ ਜੀ ਆਰਮੀ 'ਚ। ਮੈਂ ਕਿਹਾ ਫੌਜੀ ਸਾਹਿਬ ਬਾਰੇ ਵੀ ਦੱਸੀਏ ਨਾ, ਦਸ ਸਾਲ ਹੋ ਗਏ ਇਹਨਾਂ ਨੂੰ ਇੱਥੇ। ਇਹ ਜੀ ਪਹਿਲਾਂ ਹੁੰਦਾ ਸੀ ਸਾਈਕਲ ਸਟੈਂਡ, ਉਹ ਨਾਲ ਹਸਪੀਟਲ ਹੈ ਜੀ। ਫੌਜੀ ਸਾਹਿਬ ਕਹਿੰਦੇ ਉੱਧਰੋਂ ਰੇਤਾ ਆ ਜਾਂਦਾ ਵਿੱਚੋਂ ਦੀ। ਚਲੋ ਠੀਕ ਹੈ। ਆ ਫੌਜੀ ਸਾਹਿਬ ਦਾ ਕਮਰਾ ਹੈ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਇਹ ਸੰਸਥਾ ਵਿੱਦਿਆ ਦਾ ਮੰਦਰ ਹੈ ਅਤੇ ਆਪਣੇ ਸਾਰਿਆਂ ਦਾ ਹੈ। ਇਸ ਦੇ ਸਮੁੱਚੇ ਖੇਤਰ ਨੂੰ ਸਵੱਛ ਤੇ ਸੁਥਰਾ ਰੱਖਣਾ ਸਾਰਿਆਂ ਦਾ ਪਹਿਲਾ ਫਰਜ਼ ਹੈ। ਅਜਿਹੀ ਕੋਈ ਹਰਕਤ ਨਾ ਹੋਵੇ ਜਿਸ ਨਾਲ ਇਸ ਦੀ ਮਰਿਆਦਾ ਨੂੰ ਠੇਸ ਪਹੁੰਚੇ। ਪ੍ਰਿੰਸੀਪਲ। ਸਹੀ ਗੱਲ ਹੈ, ਹੋਣਾ ਵੀ ਐਂ ਚਾਹੀਦਾ ਜੀ। ਇੱਥੇ ਆ ਕੇ ਤੇ ਵੈਰ ਵਿਰੋਧ ਭਾਵਨਾ ਜੋ ਵੀ ਆਪਣਾ ਸਭ ਘਰ ਛੱਡ ਕੇ ਇੱਥੇ ਪੜ੍ਹਨ ਆਉਣਾ ਚਾਹੀਦਾ, ਜਾਂ ਸਵੇਰੇ ਸੈਰ ਕਰਨ ਆਉਂਦੇ ਆ ਜਦੋਂ, ਉਦੋਂ ਸੈਰ।
ਇਹ ਮੁੰਡਾ ਵੀ ਜੀ ਆਪਣਾ ਆਪਣੇ ਖੱਤਰੀ ਬਰਾਦਰੀ ਚੋਂ ਹੀ ਹੈ ਜੀ, ਵਾਲੀਬਾਲ ਦਾ ਖਿਡਾਰੀ ਹੁਣ ਨੇ ਕੋਚ। ਦੇਖੋ, ਅੱਜ ਹੈ ਸੰਡੇ ਵੇ, ਉੱਪਰੋਂ ਸੰਡੇ ਤੋਂ ਬਾਅਦ ਵੀ ਟਾਈਮ ਬਹੁਤ ਹੋ ਚੁੱਕਿਆ, ਫਿਰ ਵੀ ਇੰਨੇ ਵਾਹੀਕਲ ਅੰਦਰ ਖੜ੍ਹੇ ਨੇ। ਉਹ ਦੇਖੋ ਜੀ ਸਾਹਮਣੇ। ਸਮਾਣਾ ਨੂੰ ਸਰਕਾਰੀ ਕਰਨ ਦਾ ਵਾਅਦਾ ਆਪ ਸਰਕਾਰ ਪੂਰਾ ਕਰੇ। ਲਓ ਜੀ, ਆ ਵੀ ਮੈਸੇਜ ਵਿੱਚ ਆ ਗਿਆ ਜੀ। ਪੰਜਾਬ ਸਟੂਡੈਂਟ ਯੂਨੀਅਨ, ਕਰੋ ਜੀ ਪੂਰਾ, ਪੰਜਾਬੀ ਯੂਨੀਵਰਸਿਟੀ ਨੂੰ ਬਣਦੀ ਗ੍ਰਾਂਟ ਜਾਰੀ ਕਰੋ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ। ਸਹੀ ਮੰਗਾਂ। ਸਾਡੀ ਇੱਕ ਮੰਗ ਪਿਆਰੀ, ਪਬਲਿਕ ਕਾਲਜ ਨੂੰ ਸਮਾਣਾ ਨੂੰ ਕਰੋ ਸਰਕਾਰੀ। ਵਾਹ, ਵਧੀਆ। ਇੱਥੇ ਪਹਿਲਾਂ ਡਾਕਟਰ ਸਾਹਿਬ ਰਹਿੰਦੇ ਹੁੰਦੇ ਸੀ, ਭਿੰਦਰ। ਮੈਂ ਤਾਂ ਤੁਹਾਨੂੰ ਇੱਧਰ ਲੈ ਕੇ ਜਾ ਰਿਹਾ ਵੀ ਆਪਾਂ ਸ਼ਹਿਰ ਦਾ ਸਿਚੁਏਸ਼ਨ ਦਿਖਾਈਏ ਤੁਹਾਨੂੰ ਸਾਡੇ ਕਾਲਜ ਦੀ। ਬਹੁਤ ਵਧੀਆ ਸਿਚੁਏਸ਼ਨ ਤੇ। ਪਹਿਲਾਂ ਇੱਧਰ ਗ੍ਰੀਨਰੀ ਬਹੁਤ ਸੀ, ਮਕਾਨ ਨਹੀਂ ਸੀ। ਇਹ ਸਾਡੇ ਵੈਟਰਨਰੀ ਹਸਪੀਟਲ, ਜਿਹਨੂੰ ਆਪਾਂ ਡੰਗਰਾਂ ਦਾ ਹਸਪੀਟਲ ਕਹਿੰਦੇ ਨੇ। ਆਹ ਦੇਖੋ ਪਬਲਿਕ ਕਾਲਜ ਸਮਾਣਾ ਦਾ। ਹੁਣ ਤੁਹਾਨੂੰ ਮੇਨ ਉਹ ਦਿਖਾਵਾਂਗੇ ਇੱਕ ਵਾਰੀ। ਬਣਦੀ ਨਹੀਂ ਗੱਲ ਉੱਥੇ। ਚਲੋ ਕੋਈ ਨੀ, ਠੀਕ ਹੈ। ਉਹ ਹਸਪਤਾਲ ਆ ਗਿਆ ਜੀ, ਇੱਧਰ ਮੰਡੀ ਆ ਗਈ।